ਕਿਸਾਨ ਇੱਕ ਪਾਸੇ ਸੰਘਰਸ਼ ਕਰ ਰਹੇ ਨੇ, ਦੂਜੇ ਪਾਸੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਦੇ ਰਹੇ ਨੇ। ਪਰ ਮੋਦੀ ਸਾਹਿਬ ਕਹਿੰਦੇ ਨੇ, ਦਾਅਵਾ ਕੀਤਾ ਹੈ, ਕਹਿੰਦੇ ਜੀ ਗਿਆਰਾਂ ਸਾਲਾਂ ਦੇ ਵਿੱਚ ਕਿਸਾਨਾਂ ਦੀ ਜ਼ਿੰਦਗੀ ਬੜੀ ਸੁਖਾਲੀ ਕਰ ਦਿੱਤੀ ਗਈ ਹੈ।
ਜਿਹੜਾ ਅੱਠ ਜੂਨ ਹੈ, ਉਹ ਇਹਨਾਂ ਦੇ ਗਿਆਰਾਂ ਸਾਲ ਪੂਰੇ ਹੋ ਗਏ ਨੇ। ਪਿਛਲੀ ਵਾਰੀ ਅੱਠ ਜੂਨ ਨੂੰ ਹੀ ਮੋਦੀ ਸਾਹਿਬ ਨੇ ਗਿਆਰ੍ਹਵੀਂ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਹਲਫ ਲਿਆ ਸੀ। ਇਹ ਗੱਲ ਆਪਣੇ ਆਪ ਦੇ ਵਿੱਚ ਉਹਨਾਂ ਨੇ ਫਿਰ ਆਪਣੀ ਵਾਹਵਾ ਖੱਟੀ ਹੈ। ਜਿਹੜਾ ਕਿਸਾਨ ਸਨਮਾਨ ਨਿਧੀ ਯੋਜਨਾ ਹੈ, ਜਿਹਦੇ ਤਹਿਤ ਚਾਰ ਮਹੀਨੇ ਬਾਅਦ ਕਿਸਾਨਾਂ ਦੇ ਖਾਤੇ 'ਚ ਦੋ ਹਜ਼ਾਰ ਰੁਪਈਆ ਕੇਂਦਰ ਸਰਕਾਰ ਵੱਲੋਂ ਆਉਂਦਾ ਹੈ। ਉਹਨਾਂ ਨੇ ਗਿਆਰਾਂ ਸਾਲ ਪਹਿਲਾਂ ਦੇ ਅੰਕੜਿਆਂ ਤੇ ਦੂਜਿਆਂ ਦੀ ਵੀ ਗੱਲ ਕੀਤੀ ਹੈ, ਉਦੋਂ ਕਿੰਨਾ ਸੀ, ਅੱਜ ਕਿੰਨਾ ਹੈ। ਅਗਲਾ ਜਿਹੜਾ ਟੀਚਾ ਹੈਗਾ, ਹੁਣ ਭਾਰਤੀ ਜਨਤਾ ਪਾਰਟੀ ਨੇ ਦੋ ਮਾਮਲਿਆਂ ਤੇ ਪੱਤਾ ਖੇਡਣਾ, ਇੱਕ ਕਿਸਾਨੀ ਤੇ ਤੇ ਦੂਜਾ ਘੱਟ ਗਿਣਤੀ ਖਾਸ ਕਰ ਸਿੱਖਾਂ ਤੇ। ਪ੍ਰਚਾਰ ਤਾਂ ਇਹ ਵੀ ਚੱਲ ਪਿਆ ਕਿ ਅਗਲੇ ਦਿਨਾਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵੀ ਹੋ ਸਕਦੀ ਹੈ।
ਕਿਸਾਨਾਂ ਬਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੋਲੇ ਨੇ। ਕਿਸਾਨ ਇੱਕ ਪਾਸੇ ਸੰਘਰਸ਼ ਕਰ ਰਹੇ ਨੇ, ਦੂਜੇ ਪਾਸੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਦੇ ਰਹੇ ਨੇ। ਪਰ ਮੋਦੀ ਸਾਹਿਬ ਕਹਿੰਦੇ ਨੇ, ਦਾਅਵਾ ਕੀਤਾ ਹੈ, ਕਹਿੰਦੇ ਜੀ ਗਿਆਰਾਂ ਸਾਲਾਂ ਦੇ ਵਿੱਚ ਕਿਸਾਨਾਂ ਦੀ ਜ਼ਿੰਦਗੀ ਬੜੀ ਸੁਖਾਲੀ ਕਰ ਦਿੱਤੀ ਗਈ ਹੈ। ਭਾਜਪਾ ਦੀ ਸਰਕਾਰ ਹੈ, ਲਗਾਤਾਰ ਰਿਪੀਟ ਹੋ ਰਹੀ ਹੈ। ਤਾਂ ਇਸੇ ਦੇ ਚੱਲਦਿਆਂ ਕਿਸਾਨਾਂ ਦੇ ਬਾਰੇ ਬੋਲੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ।
ਅਸਲ ਦੇ ਵਿੱਚ ਧਰਮਿੰਦਰ, ਜਿਹੜਾ ਅੱਠ ਜੂਨ ਹੈ, ਉਹ ਇਹਨਾਂ ਦੇ ਗਿਆਰਾਂ ਸਾਲ ਪੂਰੇ ਹੋ ਗਏ ਨੇ। ਪਿਛਲੀ ਵਾਰੀ ਅੱਠ ਜੂਨ ਨੂੰ ਹੀ ਮੋਦੀ ਸਾਹਿਬ ਨੇ ਗਿਆਰ੍ਹਵੀਂ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਹਲਫ ਲਿਆ ਸੀ। ਇਹ ਗੱਲ ਆਪਣੇ ਆਪ ਦੇ ਵਿੱਚ। ਹੁਣ ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਜੀ ਅਸੀਂ ਇਸ ਟੀਚੇ ਤੇ ਚੱਲੇ ਸੀ, ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ ਜਾਵੇ, ਉਸ ਪਾਸੇ ਵੱਲ ਅਸੀਂ ਗਏ ਹਾਂ। ਉਹਨਾਂ ਨੇ ਫਿਰ ਆਪਣੀ ਵਾਹਵਾ ਖੱਟੀ ਹੈ। ਜਿਹੜਾ ਕਿਸਾਨ ਸਨਮਾਨ ਨਿਧੀ ਯੋਜਨਾ ਹੈ, ਜਿਹਦੇ ਤਹਿਤ ਚਾਰ ਮਹੀਨੇ ਬਾਅਦ ਕਿਸਾਨਾਂ ਦੇ ਖਾਤੇ 'ਚ ਦੋ ਹਜ਼ਾਰ ਰੁਪਈਆ ਕੇਂਦਰ ਸਰਕਾਰ ਵੱਲੋਂ ਆਉਂਦਾ ਹੈ। ਉਹਨਾਂ ਨੇ ਗਿਆਰਾਂ ਸਾਲ ਪਹਿਲਾਂ ਦੇ ਅੰਕੜਿਆਂ ਤੇ ਦੂਜਿਆਂ ਦੀ ਵੀ ਗੱਲ ਕੀਤੀ ਹੈ, ਉਦੋਂ ਕਿੰਨਾ ਸੀ, ਅੱਜ ਕਿੰਨਾ ਹੈ। ਇਹ ਸਾਰੀਆਂ ਗੱਲਾਂ ਤੇ ਉਹ ਗੱਲ ਕਰ ਰਹੇ ਨੇ। ਸੋ ਮੈਂ ਬਹੁਤਾ ਉਹਨਾਂ ਨੇ ਫੇਰ ਇੱਕ ਵਾਰ ਦੁਹਰਾਇਆ ਕਿ ਕਿਸਾਨਾਂ ਨੂੰ ਮੋਦੀ ਸਰਕਾਰ ਹੀ ਉੱਪਰ ਚੱਕ ਕੇ ਲਿਜਾ ਸਕਦੀ ਹੈ ਤੇ ਸਾਨੂੰ ਸਾਰਿਆਂ ਨੂੰ ਇਸ ਮਾਮਲੇ ਦੇ ਵਿੱਚ ਉਹ ਕਹਿੰਦੇ ਇਹ ਨਵੇਂ ਭਾਰਤ ਦੇ ਵਿੱਚ ਕਿਸਾਨੀ ਨੂੰ ਉੱਪਰ ਚੁੱਕਣਾ ਸਾਡਾ ਫਰਜ਼ ਹੈ। ਔਰ ਧਰਮਿੰਦਰ ਜੀ, ਅਗਲਾ ਜਿਹੜਾ ਟੀਚਾ ਹੈਗਾ, ਹੁਣ ਭਾਰਤੀ ਜਨਤਾ ਪਾਰਟੀ ਨੇ ਦੋ ਮਾਮਲਿਆਂ ਤੇ ਪੱਤਾ ਖੇਡਣਾ ਹੈ।
ਹੂੰ
ਇੱਕ ਕਿਸਾਨੀ ਤੇ ਤੇ ਦੂਜਾ ਘੱਟ ਗਿਣਤੀ ਖਾਸ ਕਰ ਸਿੱਖਾਂ ਤੇ। ਪ੍ਰਚਾਰ ਤਾਂ ਇਹ ਵੀ ਚੱਲ ਪਿਆ
ਹੂੰ
ਕਿ ਅਗਲੇ ਦਿਨਾਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵੀ ਹੋ ਸਕਦੀ ਹੈ, ਜਿਹਦਾ ਲਾਹਾ ਕੇਂਦਰ ਦੀ ਸਰਕਾਰ ਲੈਣ ਦਾ ਯਤਨ ਕਰੇਗੀ।
ਹੂੰ ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।